ਤਾਂ ਇਸ ਵਾਰ ਫੇਰ ਬੜੇ ਦੁਖੀ ਹਿਰਦੇ ਨਾਲ ਤੁਹਾਨੂੰ ਇੱਕ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਤੁਸੀਂ ਇਹੀ ਕਹੋਗੇ ਕਿ ਇਸ ਚੈਨਲ ਤੇ ਵਾਰ-ਵਾਰ ਵੀਡੀਓ ਕਿਉਂ ਆ ਰਹੀਆਂ? ਤਾਂ ਆਪਾਂ ਨੂੰ ਕੋਈ ਵਿਊ ਦੀ ਗੱਲ ਨਹੀਂ ਗੀ। ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡ ਕੱਖਾਂ ਵਾਲ ਦਾ ਮਾਈਨਰ, ਪਹਿਲਾਂ ਇਦੋਂ ਮਾਈਨਰ ਇਹ ਬਣਿਆ ਸੀ, ਬਹੁਤ ਵਧੀਆ ਸੀ, ਬਹੁਤ ਸੀਮਿੰਟ ਲੱਗਿਆ ਸੀ, ਇੱਟਾਂ ਵਧੀਆ ਲੱਗਿਆ ਸੀ। ਤਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਮਾਈਨਰ ਦੁਬਾਰੀ ਵੇਰੇ ਨੂੰ ਸ਼ਿਫਟਿੰਗ ਕਰਕੇ ਇਹਨੂੰ ਨਵਾਂ ਬਣਾਇਆ ਗਿਆ। ਤਾਂ ਇਹ ਪ੍ਰੋਜੈਕਟ ਨਵਾਂ ਤਿਆਰ ਹੋਇਆ ਸੀ, ਨਵੇਂ ਠੇਕੇਦਾਰ ਆਏ। ਤਾਂ ਉਦੋਂ ਇਹ ਜਦੋਂ ਦਾ ਬਣਿਆ, ਇਸੇ ਹੀ ਜਗ੍ਹਾ ਤੋਂ ਪੰਜ ਵਾਰ ਅੱਜ ਟੁੱਟ ਚੁੱਕੀ ਕੱਸੀ, ਪੰਜਵੀਂ ਵਾਰ ਅੱਜ ਟੁੱਟ ਚੁੱਕੀ। ਤੁਸੀਂ ਦੇਖ ਸਕਦੇ ਹੋ ਬਾਰਾਂ ਦਿਨ ਪਹਿਲਾਂ ਪਾਣੀ ਬੰਦ ਰਿਹਾ ਸੀਜ਼ਨ ਦੇ ਵਿੱਚ, ਜਦੋਂ ਕਿ ਜ਼ਿਮੀਂਦਾਰਾਂ ਨੂੰ ਬਹੁਤ ਜ਼ਿਆਦਾ ਲੋੜ ਸੀ। ਜਦੋਂ ਐਤਕੀ ਇਸ ਵਾਰ ਬੜੀਆਂ ਘਟਨਾ ਹੋਈਆਂ, ਕਣਕ ਨੂੰ ਲਾਂਗੇ ਨੂੰ ਅੱਗਾਂ ਲੱਗੀਆਂ, ਉਧਰੋਂ ਮੋਟਰਾਂ ਦੀ ਲਾਈਟ ਬੰਦ ਸੀ, ਕਿਉਂਕਿ ਮੋਟਰਾਂ ਤੋਂ ਵੀ ਕੋਈ ਸਰਕਟ ਸ਼ਾਰਟ ਹੋ ਜਾਂਦਾ ਤਾਂ ਡਰ ਹੁੰਦਾ ਹੈ ਕਰੰਟ ਬਣ ਕੇ ਅੱਗ ਲੱਗਣ ਦਾ। ਤਾਂ ਉਸੇ ਮੌਕੇ ਤੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਸੀ। ਤਾਂ ਇਹ ਜੇ ਕਿ ਸਰਹੰਦ ਫੀਡਰ ਪਿੰਡ ਕੱਖਾਂ ਵਾਲੀ ਵਾਲੀ ਜਿਹੜੀ ਨਹਿਰਾਂ ਦੇ ਵਿੱਚੋਂ ਕੱਸੀ ਨਿਕਲਦੀ, ਜੋ ਕਿ ਪੰਜਾਵਾ, ਕੱਖਾਂ ਵਾਲਾ, ਭੁੱਲਰ ਵਾਲਾ, ਸਿੱਖ ਵਾਲਾ, ਭੀਟੀ ਵਾਲਾ, ਇਹਨਾਂ ਪਿੰਡਾਂ ਨੂੰ, ਕੰਦੂ ਖੇੜੇ ਨੂੰ ਪਾਣੀ ਜਾਂਦਾ। ਮੌਕੇ ਤੇ ਇਹ ਕੱਸੀ ਵੀ ਬੰਦ ਕੀਤੀ ਗਈ। ਪਤਾ ਨਹੀਂ ਕੀ ਸਿਸਟਮ ਆ, ਅਸੀਂ ਇਸ ਚੀਜ਼ ਤੋਂ ਬਹੁਤ ਹੈਰਾਨ ਆ। ਪੰਜਵੀਂ ਵਾਰ ਇਹ ਕੱਸੀ ਟੁੱਟ ਚੁੱਕੀ ਆ। ਜਦੋਂ ਪਾਣੀ ਦੀ ਜ਼ਰੂਰਤ ਸੀ, ਕਿਤੇ ਕਿਤੇ ਕਈਆਂ ਏਰੀਆ ਦੇ ਵਿੱਚ ਜਦੋਂ ਆੜ ਨਾੜ ਨੂੰ, ਕਣਕ ਨੂੰ ਅੱਗ ਲੱਗਦੀ ਆ, ਤਾਂ ਉਦੋਂ ਇਸ ਕੱਸੀ ਦੇ ਵਿੱਚ ਪਾਣੀ ਵੀ ਬਿਲਕੁਲ ਹੈ ਨਹੀਂ ਸੀ। ਬਾਰਾਂ ਤੇਰਾਂ ਦਿਨ ਤੋਂ ਰਾਤ ਪਾਣੀ ਆਇਆ ਪੱਚੀ ਚਾਰ ਪੱਚੀ ਨੂੰ, ਤਾਂ ਅੱਜ ਰਾਤ ਦੀ ਹੀ ਇਹ ਕੱਸੀ ਫਿਰ ਇਸੇ ਹੀ ਜਗ੍ਹਾ ਤੇ ਟੁੱਟੀ ਹੋਈ ਆ। ਅਸੀਂ ਡਿਪਾਰਟਮੈਂਟ ਨੂੰ ਬੇਨਤੀ ਕਰਦੇ ਹਾਂ ਤਾਂ ਇਸ ਕੱਸੀ ਦੀ ਗੌਰ ਕੀਤੀ ਜਾਵੇ, ਕਿਉਂਕਿ ਹਜੇ ਸੀਜ਼ਨ ਸ਼ੁਰੂ ਹੋਇਆ, ਤਾਂ ਰਾਤ ਪਾਣੀ ਆਇਆ ਬਾਰਾਂ ਦਿਨਾਂ ਤੋਂ, ਤੇ ਪਾਣੀ ਵੀ ਤੁਸੀਂ ਦੇਖ ਸਕਦੇ ਹੋ ਕਾਲੇ ਪਾਣੀ, ਜਿਹਨੂੰ ਕਹਿੰਦੇ ਹੁੰਦੇ ਸੀ ਕਾਲੇ ਪਾਣੀ ਦੀ ਸਜ਼ਾ, ਉਹ ਕਾਲੇ ਪਾਣੀ ਦੀ ਸਜ਼ਾ ਆਪਾਂ ਕਦੀ ਕਿਸੇ ਨੇ ਦੇਖੀ ਨਹੀਂ। ਜਿਵੇਂ ਕਿ ਜਿਉਣੇ ਮੋੜ ਨੂੰ ਖੱਤ ਪਾਇਆ ਸੀ ਕਿਸ਼ਨੇ ਨੇ ਕਾਲੇ ਪਾਣੀ ਬਾਰੇ, ਆਪਾਂ ਦੇਖੇ ਨਹੀਂ ਸੀ। ਅੱਜ ਆਪਾਂ ਨੂੰ ਹੁਣ ਘੱਟੋ ਘੱਟ ਦੋ ਮਹੀਨੇ ਹੋ ਚੱਲੇ ਆ, ਨਹਿਰਾਂ ਦੇ ਵਿੱਚ ਕਾਲਾ ਪਾਣੀ ਵੀ ਆਈ ਜਾਂਦਾ। ਇਹ ਕਾਲਾ ਪਾਣੀ ਸੀ, ਚਲੋ ਖੇਤੀ ਵਾਸਤੇ ਫਿਰ ਵੀ ਆਪਾਂ ਨੂੰ ਇਹ ਫਾਇਦਾ ਸੀਗਾ। ਤਾਂ ਇਹ ਕੱਸੀ ਪੰਜਵੀਂ ਵਾਰ ਇਸ ਜਗ੍ਹਾ ਤੋਂ ਟੁੱਟ ਚੁੱਕੀ ਆ। ਤਾਂ ਗੱਲਬਾਤ ਕਰਦੇ ਆ ਆਪਾਂ ਇੱਥੇ ਜੋ ਕਿ ਕਿਸਾਨ ਵੀਰ ਰੁਕੇ ਹੋਏ ਆ, ਇਸ ਕੱਸੀ ਦਾ ਕੀ ਹੱਲ ਹੋਣਾ ਚਾਹੀਦਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਡਿਪਾਰਟਮੈਂਟ ਤੱਕ ਪਹੁੰਚਣੀ ਚਾਹੀਦੀ ਹੈ। ਇਸ ਕੱਸੀ ਦਾ ਪੁਖਤਾ ਹੱਲ ਹੋਣਾ ਚਾਹੀਦਾ, ਕਿਉਂਕਿ ਹਜੇ ਰਾਤ ਹੀ ਬਾਰਾਂ ਦਿਨਾਂ ਤੋਂ ਪਾਣੀ ਆ, ਤਾਂ ਕੱਸੀ ਪੰਜਵੀਂ ਵਾਰ ਇਸੇ ਜਗ੍ਹਾ ਤੋਂ ਫਿਰ ਟੁੱਟ ਚੁੱਕੀ ਆ। ਇਹ ਕੱਸੀ ਨਿਕਲਦੀ ਆ ਜੀ ਸਰਹੰਦ ਫੀਡਰ ਨਹਿਰਾਂ ਦੇ ਵਿੱਚੋਂ, ਪਿੰਡ ਕੱਖਾਂ ਵਾਲ ਦੇ ਰਕਬੇ ਦੇ ਵਿੱਚ ਦੀ ਹੁੰਦੀ ਹੁੰਦੀ ਸਿੱਖ ਵਾਲਾ, ਕੰਦੂ ਖੜਾ, ਪੇਟੀ ਵਾਲਾ, ਭੁੱਲਰ ਵਾਲਾ, ਕਾਫੀ ਪਿੰਡ ਇਹਦੇ ਤੇ ਪਲ ਰਹੇ ਆ, ਜ਼ਿਮੀਂਦਾਰ ਪਾਣੀ ਵੀ ਪੀ ਰਹੇ ਆ। ਚਲੋ ਇਸ ਕਾਲੇ ਪਾਣੀ ਨੂੰ ਫਿਲਟਰ ਕਰਦੇ ਆ ਜਾਂ ਕੁਝ ਵੀ ਕਰਦੇ ਆ। ਤਾਂ ਇਹ ਕੱਸੀ ਪੰਜਵੀਂ ਵਾਰ ਟੁੱਟਣ ਦੇ ਕਾਰਨ ਕੀ ਨੇ? ਤਾਂ ਅਸੀਂ ਇਸ ਵੀਡੀਓ ਨੂੰ ਬੇਨਤੀ ਕਰਦੇ, ਜਰੂਰ ਸ਼ੇਅਰ ਕਰਿਓ, ਡਿਪਾਰਟਮੈਂਟ ਨੂੰ ਇਸ ਕੱਸੀ ਬਾਰੇ ਕੁਝ ਨਾ ਕੁਝ ਗੌਰ ਕਰਨੀ ਚਾਹੀਦੀ ਆ। ਤਾਂ ਇਹ ਕੱਸੀ ਦਾ ਪੱਕਾ ਹੱਲ ਕੀ ਕਰਨਾ ਚਾਹੀਦਾ ਹੈ? ਅੱਛਾ ਬਾਈ ਜੀ, ਕਦੋਂ ਪਤਾ ਲੱਗਿਆ ਆਪਣੀ ਇਸ ਕੱਸੀ ਨੂੰ ਟੁੱਟੀ ਦਾ?
ਇਹ ਸਾਨੂੰ ਤਾਂ ਸਵੇਰ ਜੋ ਬਾਰੀ ਸੀ ਲਾਉਣ ਵਾਸਤੇ ਆਏ ਤੇ ਕੱਸੀ 'ਚ ਪਾਣੀ ਨਹੀਂ ਸੀ।
ਹੂੰ,
ਫਿਰ ਉੱਥੋਂ ਵਾਪਸ ਤੁਰੇ ਕੱਸੀ ਕੱਸੀ ਤੇ ਵੇਖਿਆ ਤੇ ਇੱਥੇ ਆਣ ਕੇ ਟੁੱਟੀ ਪਈ ਸੀ।
ਠੀਕ ਆ।
ਤੇ ਫਿਰ ਅਸੀਂ ਉਹਨੂੰ ਫੋਨ ਕੀਤਾ ਹੈਡ ਵਾਲੇ ਨੂੰ ਵੀ ਇਹ ਕੱਸੀ ਬੰਦ ਕਰ ਦੇ, ਕ- ਕੱਸੀ ਟੁੱਟੀ ਹੋਈ ਆ।
ਠੀਕ ਆ।
ਹਾਂਜੀ।
ਰਾਤ ਦਾ ਉਸ ਨੂੰ ਪਤਾ ਨਹੀਂ ਲੱਗਿਆ?
ਨਹੀਂ ਲੱਗਾ ਜੀ।
ਠੀਕ ਆ। ਕਿੰਨੇ ਕੁ ਰਕਬੇ 'ਚ ਪਾਣੀ ਫੇਰ ਚੁੱਕਿਆ ਹੈ?
ਪਾਣੀ ਰਕਬੇ 'ਚ ਘੱਟ ਤੋਂ ਘੱਟ ਵੀਹ ਕਿੱਲੇ ਹੀ ਫਿਰ ਗਿਆ ਜੀ।
ਤਾਂ ਤੁਸੀਂ ਘੱਟੋ ਘੱਟ ਸਾਢੇ ਛੇ ਵਜੇ ਫੋਨ ਲਾਇਆ ਹੋਣਾ।
ਹਾਂਜੀ ਹਾਂਜੀ।
ਤਾਂ ਦੇਖ ਸਕਦੇ ਹੋ ਸਵੇਰ ਸਾਢੇ ਛੇ ਵਜੇ ਫੋਨ ਲਾਇਆ ਗਿਆ, ਹਜੇ ਵੀ ਪਾਣੀ ਦੀ ਸਪੀਡ ਫੁੱਲ ਆ। ਸਾਢੇ ਛੇ ਫੋਨ ਲਾਇਆ, ਪਾਣੀ ਛੱਡਣ ਵਾਲਾ ਜ਼ਿੰਮੇਵਾਰ ਆ ਜਿਹੜਾ, ਉਹਨੇ ਪਾਣੀ ਰਾਤ ਦਾ ਛੱਡ ਛੱਡਿਆ, ਹੋ ਸਕਦਾ ਜ਼ਿਆਦਾ ਓਵਰ ਹੋ ਜੇ, ਤਾਂ ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਪਾਣੀ ਇੰਨੀ ਸਪੀਡ 'ਚ ਕਿਉਂ ਜਾ ਰਿਹਾ, ਕੱਸੀ ਟੁੱਟ ਗਈ। ਤਾਂ ਬਾਈ ਜੀ ਹੋਰਾਂ ਨੇ ਫੋਨ ਕੀਤਾ ਘੱਟੋ ਘੱਟ ਸਾਢੇ ਛੇ ਵਜੇ, ਹੁਣ ਟਾਈਮ ਸੱਤ ਪੌਣੇ ਸੱਤ ਹੋ ਚੁੱਕੇ ਆ।
ਹਾਂ, ਉਹ ਫਿਰ ਐ ਨਾ ਜੀ, ਅਹ, ਇੰਨਾ ਟਾਈਮ ਤਾਂ ਲੱਗੂਗਾ ਪਾਣੀ ਰੁਕਣ ਤੇ।
ਠੀਕ ਆ।
ਹੂੰ।
ਤੇ ਕੀ ਮੰਗ ਰੱਖਣੀ ਚਾਹੁੰਦੇ ਹੋ ਕੱਸੀ ਬਾਰੇ ਬਾਈ?
ਵੀ ਅਸੀਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਸਾਡੀ ਕੱਸੀ ਦਾ ਕੋਈ ਹੱਲ ਕਰੇ, ਇਹਦਾ ਕੋਈ ਜਾਂ ਰਿਪੇਅਰ ਕਰੇ ਜਾਂ ਇਹਨੂੰ ਬਜਰੀ ਦੀ ਬਣਾਉਣ ਇਹਨੂੰ, ਨਹੀਂ ਤਾਂ ਇਹ ਤਾਂ ਸਾਡਾ ਤਾਂ ਪੰਜ ਵਾਰੀ ਟੁੱਟ ਗਈ ਹੈ ਜੀ, ਇਹ ਪੰਜਵੀਂ ਵਾਰੀ ਟੁੱਟ ਗਈ ਹੈ ਇਸ ਸਾਲ 'ਚ।
ਠੀਕ ਆ। ਹਾਂ, ਇਸੇ ਜਗ੍ਹਾ ਤੋਂ ਪੰਜਵੀਂ ਵਾਰ ਟੁੱਟ ਚੁੱਕੀ ਹੈ।
ਹਾਂਜੀ।
ਠੀਕ ਹੈ।
ਇੱਕ ਦੋ ਵਾਰੀ ਅਸੀਂ ਅੱਗੇ ਦਰਖਾਸਤਾਂ ਵੀ ਦਿੱਤੀਆਂ ਪਰ ਸਾਡੀ ਕੋਈ ਗੌਰ ਨਹੀਂ ਹੋਈ। ਪਰ ਅਸੀਂ ਤਾਂ ਫਿਰ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਭਗਵੰਤ ਮਾਨ ਸਾਹਿਬ ਨੂੰ ਕਰਦੇ ਹਾਂ ਵੀ ਇਹ ਸਾਡੀ ਕੱਸੀ ਦਾ ਕੋਈ ਹੱਲ ਕਰੋ।
ਠੀਕ ਹੈ।
ਚਾਰ ਪੰਜ ਪਿੰਡ ਆ ਜੀ ਜਿਹੜੇ ਇਹ ਕੱਸੀ ਤੇ ਨੇ।
ਠੀਕ ਹੈ।
ਹੁਣ ਅਸੀਂ ਪੱਠੇ ਪੁੱਠੇ ਭਰਨੇ ਸੀ, ਲਾਈਟ ਆ ਨਹੀਂ ਰਹੀ। ਆ ਰਾਤ ਦੀ ਖੁਸ਼ੀ ਹੋਈ ਵੀ ਪਾਣੀ ਆ ਗਿਆ ਹੈ, ਹੁਣ ਸੁਬਾਹ ਲਾਉਣ ਆਏ ਤੇ ਕੱਸੀ 'ਚ ਪਾਣੀ ਨਹੀਂ ਜੀ।
ਠੀਕ ਹੈ।
ਤੇ ਸਾਡਾ ਕੋਈ ਹੱਲ ਕੀਤਾ ਜਾਵੇ ਜੀ। ਵੀ ਅਸੀਂ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਸਾਡੀ ਇਸ ਸਾਲ 'ਚ ਪੰਜਵੀਂ ਵਾਰੀ ਟੁੱਟ ਗਈ ਆ।
ਹੂੰ।
ਜਦੋਂ ਵੀ ਆਉਂਦੇ ਆ ਕਦੀ ਗੱਟਿਆਂ ਨਾਲ ਬੰਨ ਜਾਂਦੇ ਆ, ਕਦੀ ਕਿਵੇਂ ਬੰਨ ਜਾਂਦੇ ਆ, ਕਦੀ ਕਿਵੇਂ ਬਣ ਜਾਂਦੇ, ਵੀ ਇਹਦਾ ਕੋਈ ਪੱਕਾ ਇੰਤਜ਼ਾਮ ਕਰਨ ਵੀ ਹਾਂ ਵੀ ਪੱਕਾ ਹੱਲ ਹੋਵੇ, ਵੀ ਨਹੀਂ ਤਾਂ ਸਾਡਾ ਤਾਂ ਇੱਥੇ ਬਹੁਤ ਨੁਕਸਾਨ ਆ, ਬਹੁਤ ਜ਼ਿਆਦਾ।
ਹਾਂ, ਵੀ ਪੱਕਾ ਹੱਲ ਹੋਣਾ ਚਾਹੀਦਾ।
ਉਧਰੋਂ ਸਾਡੀ ਜ਼ਮੀਨ ਦਾ ਨੁਕਸਾਨ ਜੋ ਟੁੱਟ ਜਾਂਦੀ ਆ, ਉਧਰੋਂ ਸਾਡਾ ਗਾਂਹ ਪਾਣੀ ਦਾ ਨੁਕਸਾਨ ਵੀ ਸਾਡੇ ਖੇਤਾਂ 'ਚ ਲੱਗਦਾ ਨਹੀਂ। ਇਹਦਾ ਕੋਈ ਸਰਕਾਰ ਨੂੰ ਬੇਨਤੀ ਹੈ ਵੀ ਇਹਦਾ ਕੋਈ ਹੱਲ ਪੱਕਾ ਕਰੇ।
ਠੀਕ ਹੈ। ਠੀਕ ਹੈ ਜੀ।
ਹੂੰ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਕਿ ਜ਼ਿਮੀਂਦਾਰ ਕਹਿ ਰਿਹਾ ਵੀ ਇਸ ਕੱਸੀ ਦਾ ਬਿਲਕੁਲ ਪੱਕਾ ਹੱਲ ਹੋਣਾ ਚਾਹੀਦਾ, ਜਾਂ ਤਾਂ ਆਰ ਸੀ ਸੀ ਚ ਬਣ ਜਾਏ ਜਾਂ ਇਹਦੀ ਰਿਪੇਅਰ ਕੀਤੀ ਜਾਵੇ। ਕਿਲੋ ਦੋ ਕਿਲੋਮੀਟਰ ਤੱਕ ਇਹਦੀ ਰਿਪੇਅਰ ਕੀਤੀ ਜਾਣੀ ਚਾਹੀਦੀ, ਜਿੱਥੇ ਥੋੜਾ ਬਹੁਤਾ ਇਹਦਾ ਲੈਵਲ ਦਾ ਕੋਈ ਫਰਕ ਆ। ਤਾਂ ਇੱਧਰ ਨੁਕਸਾਨ ਜ਼ਮੀਨਾਂ ਦੇ ਵਿੱਚ ਅੱਟ ਪੈ ਚੁੱਕੀ ਆ, ਦੂਰ ਤੱਕ ਰਕਬਾ ਜਿਹਦੇ ਵਿੱਚ ਨਾੜ ਖੜਾ ਹੋਇਆ, ਕਿਉਂਕਿ ਨਾੜ ਦੇ ਬਿਲਕੁਲ ਉੱਤੋਂ ਦੀ ਪਾਣੀ ਆ ਸਾਰੇ ਦੇ, ਕਿਉਂਕਿ ਨਾੜ ਬਾਹਲਾ ਉੱਚਾ ਦਿਖਾਈ ਨਹੀਂ ਦੇ ਰਿਹਾ। ਹੁਣ ਨਾੜ ਵਾਲੇ ਜਿੰਨੇ ਜ਼ਿਮੀਂਦਾਰ ਜਿਨ੍ਹਾਂ ਨੇ ਪਸ਼ੂਆਂ ਵਾਸਤੇ ਤੂੜੀ ਬਣਾਉਣੀ ਸੀ, ਤਾਂ ਘੱਟੋ ਘੱਟ ਦਸ ਪੰਦਰਾਂ ਦਿਨ ਤੱਕ ਇਹ ਨਾੜ ਨਹੀਂ ਸੁੱਕਦਾ। ਜਿੰਨਾ ਚਿਰ ਨਾੜ ਨਾ ਸੁੱਕਿਆ, ਉਨਾ ਚਿਰ ਤੂੜੀ ਨਹੀਂ ਬਣ ਸਕਦੀ। ਉੱਪਰ ਗੈਪ ਡਿੱਗ ਚੁੱਕਿਆ, ਛੇ ਸੱਤ ਕਰਮਾ ਕੱਸੀ ਟੁੱਟ ਚੁੱਕੀ ਆ। ਇਹ ਕੱਸੀ ਦੀ ਅੱਜ ਤੋਂ ਪਹਿਲਾਂ ਵੀ ਚੈਨਲ ਤੇ ਤਿੰਨ ਚਾਰ ਵੀਡੀਓ ਲੱਗੀਆਂ ਵੀ ਐ, ਕਿਉਂਕਿ ਅੱਜ ਜ਼ਿਮੀਂਦਾਰਾਂ ਨੇ ਸਾਨੂੰ ਸਪੈਸ਼ਲ ਇੱਥੇ ਬੁਲਾਇਆ, ਜਿੰਨੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀ ਆਪਾਂ ਵੀਡੀਓ ਲਾਈਏ, ਸਰਕਾਰ ਨੂੰ ਪਤਾ ਲੱਗੇ ਇਸ ਕੱਸੀ ਦੇ ਮੰਦੇ ਹਾਲ ਨੇ। ਪੰਜਵੀਂ ਵਾਰ ਇਸੇ ਹੀ ਏਰੀਏ ਦੇ ਵਿੱਚ ਵਿੱਚ ਕੱਸੀ ਟੁੱਟ ਚੁੱਕੀ ਆ। ਤਾਂ ਦੇਖ ਸਕਦੇ ਹੋ ਹਾਲਾਤ, ਇਸ ਟਾਈਮ ਕੱਸੀ ਤੇ ਖੜੇ ਹੋਏ ਆ। ਪਿੰਡ ਕੱਖਾਂ ਵਾਲੀ ਦੇ ਰਕਬੇ 'ਚੋਂ ਜੋ ਕੱਸੀ ਸਰਹੰਦ ਫੀਡਰ ਨਹਿਰਾਂ ਚੋਂ ਆ ਰਹੀ ਆ। ਕਾਫੀ ਪਿੰਡਾਂ ਨੂੰ ਪਾਣੀ ਦੀ ਜ਼ਰੂਰਤ ਹੈ, ਕਾਫੀ ਪਿੰਡ ਇਸ ਕੱਸੀ ਦੇ ਸਹਾਰੇ ਹਨ, ਜ਼ਮੀਨਾਂ ਨੂੰ ਪਾਣੀ ਲਾਉਣਾ, ਪੱਠਿਆਂ ਨੂੰ ਲਾਉਣਾ। ਤਾਂ ਪੰਜਵੀਂ ਵਾਰ ਟੁੱਟ ਚੁੱਕੀ ਹੈ। ਰਾਤ ਪੱਚੀ ਚਾਰ ਪੱਚੀ ਨੂੰ ਇਹ ਪਾਣੀ ਆਇਆ, ਤਾਂ ਸੁਬਾਹ ਛੱਬੀ ਚਾਰ ਪੱਚੀ ਨੂੰ ਇਹ ਕੱਸੀ ਟੁੱਟ ਚੁੱਕੀ ਆ। ਤੇ ਇਹ ਆ ਜੀ ਹਾਲਾਤ ਕੱਸੀ ਦੇ, ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ।